ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਨੂੰ ਪਤਾ ਹੈ ਕਿ ਜਿਵੇਂ ਕਿ ਸੱਤ ਪੋਹ ਹੈ ਤੇ ਛੇ ਪੋਹ ਦਾ ਇਤਿਹਾਸ ਵੀ ਆਪ ਜੀ ਨੇ ਸਰਵਣ ਕੀਤਾ ਆ, ਨਾਲ ਹੀ ਸਤਾਰ੍ਹਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਦੀ ਦੂਸਰਾ ਪਦਾ ਸਰਵਣ ਕੀਤਾ ਹੈ। ਅੱਜ ਸਤਾਰ੍ਹਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਦੀ ਕਥਾ ਵਿਚਾਰ ਆਪ ਸਮੂਹ ਸੰਗਤਾਂ ਨੇ ਸਰਵਣ ਕਰਨੀ ਹੈ, ਨਾਲ ਅੱਜ ਦਾ ਇਤਿਹਾਸ ਸਰਵਣ ਕਰਨਾ ਹੈ। ਔਰ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਤਾਰ੍ਹਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਵਿੱਚ ਕੀ ਫਰਮਾਨ ਕਰ ਰਹੇ ਹਨ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੂਜਾਰੀ। ਠਾਕੁਰ ਕਾ ਸੇਵਕ ਆਗਿਆਕਾਰੀ। ਸਤਿਗੁਰਾਂ ਦਾ ਸੇਵਕ, ਉਸ ਅਕਾਲ ਪੁਰਖ ਦਾ ਸੇਵਕ ਸਦਾ ਹੀ ਆਗਿਆਕਾਰੀ ਹੈ, ਹੁਕਮ ਮੰਨਣ ਵਾਲਾ ਹੈ, ਭਾਵ ਕਿ ਉਸ ਦੀ ਰਜ਼ਾ ਦੇ ਵਿੱਚ ਰਹਿਣ ਵਾਲਾ ਹੈ, ਭਾਣੇ ਦੇ ਵਿੱਚ ਰਹਿਣ ਵਾਲਾ ਹੈ। ਠਾਕੁਰ ਕਾ ਸੇਵਕ ਸਦਾ ਪੂਜਾਰੀ, ਤੇ ਠਾਕੁਰ ਦਾ ਸੇਵਕ ਸਦਾ ਹੀ, ਪਰਮੇਸ਼ਰ ਅਕਾਲ ਪੁਰਖ ਦਾ ਸੇਵਕ ਸਦਾ ਹੀ ਉਸ ਦੀ ਪੂਜਾ ਕਰਦਾ ਹੈ। ਭਾਵ ਕਿ ਹਰੀ ਵਾਹਿਗੁਰੂ ਦਾ ਪਾਪੀਆਂ ਵਾਸਤੇ ਨਰਕ, ਉਸ ਪੂਪੀ ਨਰਕ ਨੂੰ ਨਾਮ ਅਭਿਆਸ ਰੂਪ ਅਗਨੀ ਨੂੰ ਅਗਨੀ ਨਾਲ ਜਾਰੀ, ਜਾਰੀ ਦਾ ਅਰਥ ਵੀ ਜਾਲ ਦੇਵੇ, ਤੇ ਆਪਣੀ ਪੂਜਾ ਦੀ ਇੱਛਾ ਛੱਡ ਕੇ ਠਾਕੁਰ ਕਾ ਸੇਵਕ ਸਦਾ ਪੁਜਾਰੀ, ਭਾਵ ਕਿ ਆਪਣੀ ਪੂਜਾ ਦੀ ਇੱਛਾ ਨੂੰ ਛੱਡ ਕੇ ਪਰਮੇਸ਼ਰ ਦਾ ਪੂਜਨ ਕਰਦਾ ਰਹੇ। ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ, ਤੇ ਅਕਾਲ ਪੁਰਖ ਦਾ ਸੇਵਕ ਦਾਸ ਬਣ ਕੇ ਅੰਤਕਸ਼ਨ ਅੰਤਸ਼ਕਰਨ ਵਿੱਚ ਹੀ ਪ੍ਰਤੀਤ ਹੀ ਭਰੋਸਾ ਹੈ। ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ, ਪ੍ਰਤੀਤ ਦਾ ਅਰਥ ਹੈ ਭਰੋਸਾ। ਜਿਹੜਾ ਠਾਕੁਰ ਦਾ ਸੇਵਕ ਆ, ਪਰਮੇਸ਼ਰ ਦਾ ਦਾਸ ਹੈ, ਉਸ ਨੂੰ ਭਾਵ ਕਿ ਪਰਮੇਸ਼ਰ ਅਕਾਲ ਪੁਰਖ ਦੇ ਪ੍ਰਤੀਤ ਸੱਚੀ ਪ੍ਰਤੀਤੀ ਭਰੋਸਾ ਹੋ ਜਾਂਦਾ ਹੈ। ਠਾਕੁਰ ਕੇ ਸੇਵਕ ਕੀ ਨਿਰਮਲ ਰੀਤ, ਤੇ ਅਕਾਲ ਪੁਰਖ ਵਾਹਿਗੁਰੂ ਦੇ ਸੇਵਕ ਦਾਸ ਦੀ ਨਿਰਮਲ ਉਜਲ ਰੀਤ ਮਰਿਆਦਾ ਹੁੰਦੀ ਹੈ। ਠਾਕੁਰ ਕਉ ਸੇਵਕ ਜਾਣੈ ਸੰਗ, ਸਦਾ ਹੀ ਸੇਵਕ ਜਿਹੜਾ ਦਾਸ ਹੈ ਉਸ ਪਰਮੇਸ਼ਰ ਅਕਾਲ ਪੁਰਖ ਦਾ ਜਿਹੜਾ ਬੰਦਗੀ ਕਰਦਾ ਹੈ, ਸੇਵਾ ਕਰਦਾ ਹੈ, ਤੇ ਸਤਿਗੁਰ ਫਰਮਾਉਂਦੇ ਨੇ ਵੀ ਉਸ ਦੇ ਸਦਾ ਹੀ ਸੰਗ, ਠਾਕੁਰ ਕਉ ਸੇਵਕ ਜਾਣੇ ਸੰਗ, ਸੇਵਕ ਸਦਾ ਹੀ ਪਰਮੇਸ਼ਰ ਨੂੰ ਆਪਣੇ ਨੇੜੇ ਆਪਣੇ ਅੰਗ ਸੰਗ ਜਾਣਦਾ ਹੈ। ਪ੍ਰਭ ਕਾ ਸੇਵਕ ਨਾਮ ਕੈ ਰੰਗ, ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦਾ ਸੇਵਕ ਨਾਮ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਜਿਵੇਂ ਮਹਾਰਾਜ ਫਰਮਾਉਂਦੇ ਨਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਪਰਮੇਸ਼ਰ ਅਕਾਲ ਪੁਰਖ ਦਾ ਰੰਗ ਲੱਗ ਜਾਣਾ, ਅਸਲ ਦੇ ਵਿੱਚ ਜਿਨ ਇੱਕ ਪਰਮੇਸ਼ਰ ਦਾ ਨਾਮ ਰੰਗ ਦਾ ਲੰਘ ਜਾਣਾ, ਤੇ ਜਿਹਨੂੰ ਰੰਗ ਲੱਗਾ ਆ ਉਹੀ ਸੂਰਾ ਅਸਲ ਦੇ ਵਿੱਚ। ਇਸੇ ਤਰ੍ਹਾਂ ਹੀ ਸੇਵਕ ਕਉ ਪ੍ਰਭ ਪਾਲਨ ਹਾਰਾ, ਤੇ ਸੇਵਕ ਦੀ ਪਰਮੇਸ਼ਰ ਅਕਾਲ ਪੁਰਖ ਆਪ ਰੱਖਿਆ ਕਰਦਾ ਹੈ, ਉਸ ਨੂੰ ਪਾਲਣਹਾਰਾ ਹੈ, ਉਸ ਦੀ ਲਾਜ ਪਤ ਇੱਜ਼ਤ ਵੀ ਰੱਖਦਾ ਹੈ। ਸੇਵਕ ਕੀ ਰਾਖੇ ਨਿਰੰਕਾਰਾ, ਤੇ ਸਤਿਗੁਰ ਅਕਾਲ ਪੁਰਖ ਹਰ ਇੱਕ ਥਾਂ ਆਪਣੇ ਸੇਵਕ ਦੀ, ਆਪਣੇ ਦਾਸ ਦੀ ਰੱਖ ਲੈਂਦਾ, ਇੱਜ਼ਤ ਪੱਖੋਂ ਉਸ ਨੂੰ ਰੱਖ ਲੈਂਦਾ ਹੈ। ਵਿਸ਼ਿਆਂ ਵਿਕਾਰਾਂ ਨੂੰ ਵੀ ਦੂਰ ਕਰਕੇ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਸ਼ਰਨ ਦਿੰਦਾ ਹੈ। ਇਸ ਕਰਕੇ ਇੱਥੇ ਵਾਹਿਗੁਰੂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਵੀ ਨਿਰੰਕਾਰਾ ਆਕਾਰਾਂ ਤੋਂ ਰਹਿਤ ਪਰਮੇਸ਼ਰ, ਪਰ ਫੇਰ ਵੀ ਆਪਣੇ ਸੇਵਕ ਦਾਸ ਦੀ ਗੁਪਤ ਰੂਪ ਵਿੱਚ ਰੱਖਿਆ ਕਰਦਾ ਹੈ। ਸੋ ਸੇਵਕ ਜਸ ਦਇਆ ਪ੍ਰਭ ਧਾਰੇ, ਤੇ ਅਸਲ ਦੇ ਵਿੱਚ ਸੇਵਕ ਉਹੀ ਆ ਜਿਸ ਉੱਤੇ ਪਰਮੇਸ਼ਰ ਅਕਾਲ ਪੁਰਖ ਦਇਆ ਕਰੇ, ਜਿਸ ਉੱਤੇ ਦਿਆਲ ਹੋ ਜਾਵੇ, ਭਾਵ ਕਿ ਨਜ਼ਰੇ ਰਹਿਮਤ ਪਾ ਦੇਵੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰ ਨਜ਼ਰ ਕਰ ਦੇਣ, ਦਿਆਲ ਹੋ ਜਾਣ, ਸੋ ਸੇਵਕ ਵੀ ਅਸਲ ਵਿੱਚ ਉਹੀ ਸੇਵਕ ਆ ਤੇ ਉਹੀ ਪਰਮੇਸ਼ਰ ਅਕਾਲ ਪੁਰਖ ਨੂੰ ਫਿਰ ਸਾਸ ਸਾਸ ਸਮਾਰਨ ਸਿਮਰਨ ਕਰਦਾ ਹੈ। ਨਾਨਕ ਸੋ ਸੇਵਕ ਸਾਸ ਸਾਸ ਸਮਾਰੇ, ਜਿਸ ਉੱਤੇ ਪਰਮੇਸ਼ਰ ਅਕਾਲ ਪੁਰਖ ਦਇਆ ਦਇਆਵਾਨ ਹੋ ਜਾਂਦਾ ਹੈ, ਦਿਆਲ ਦਿਆਲ ਹੋ ਜਾਂਦਾ ਹੈ, ਉਹ ਸੇਵਕ ਹੈ। ਤੇ ਸਤਿਗੁਰ ਆਖਰੀ ਪੰਕਤੀ ਵਿੱਚ ਕਹਿੰਦੇ ਨੇ, ਕਿ ਸੋ ਸੇਵਕ ਸਾਸ ਸਾਸ ਸਮਾਰੀ, ਤੇ ਉਹ ਸੇਵਕ ਸਾਸ ਸਾਸ ਹਰ ਸਵਾਸ ਸਵਾਸ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਹੈ, ਉਸ ਨੂੰ ਯਾਦ ਕਰਦਾ ਰਹਿੰਦਾ ਹੈ। ਸੋ ਆਪ ਸਮੂਹ ਸੰਗਤਾਂ ਨੇ ਤੀਸਰੀ ਪੌੜੀ ਸਰਵਣ ਕੀਤੀ ਆ ਤੇ ਅੱਜ ਦਾ ਇਤਿਹਾਸ ਸੱਤ ਪੋਹ ਨੂੰ, ਛੇ ਪੋਹ ਨੂੰ ਸਤਿਗੁਰਾਂ ਨੇ ਅਨੰਦਪੁਰ ਦਾ ਕਿਲ੍ਹਾ ਛੱਡ ਦਿੱਤਾ। ਤੇ ਕਈ ਇਤਿਹਾਸਕਾਰਾਂ ਦੇ ਵਿੱਚ ਮੈਂ ਸੋਸ਼ਲ ਮੀਡੀਆ ਤੇ ਦੇਖਦਾ ਸੀ, ਉਸ ਦੇ ਵਿੱਚ ਇੱਕ ਪੋਸਟ ਪਾਈ, ਉਹਨਾਂ ਕਿਹਾ ਕਿ ਸਤਿਗੁਰਾਂ ਨੇ, ਧੰਨ guru gobind singh ji ਨੇ ਸਿੱਖਾਂ ਦੀ ਬੇਨਤੀ ਨੂੰ ਮੰਨਦੇ ਹੋਏ ਕਿਲ੍ਹਾ ਛੱਡ ਦਿੱਤਾ। ਇਹੋ ਜਿਹੀਆਂ ਪੋਸਟਾਂ ਜਿੰਨਾ ਇਤਿਹਾਸ ਪੜ੍ਹਿਆ ਨਹੀਂ ਹੁੰਦਾ, ਨਾ ਸੁਣਿਆ ਹੁੰਦਾ, ਆਪਣੇ ਕੋਲੋਂ ਪੋਸਟਾਂ ਆਪਣੇ ਲਾਈਕ ਸ਼ੇਅਰ ਵਧਾਉਣ ਕਰਕੇ, ਕਮੈਂਟ ਵਧਾਉਣ ਕਰਕੇ ਇਹੋ ਜਿਹੀਆਂ ਪੋਸਟਾਂ ਪਾ ਦਿੰਦੇ ਨੇ। ਪਰ ਸਤਿਗੁਰਾਂ ਨੇ ਸਿੱਖਾਂ ਦੀ ਬੇਨਤੀ ਨਹੀਂ ਮੰਨੀ, ਮਹਾਰਾਜ ਦੇ ਸਿੱਖਾਂ ਨੂੰ ਹੁਕਮ ਕਰਦੇ ਸੀ। ਤੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀਆਂ ਉਹਨਾਂ ਨੇ ਕਸਮਾਂ ਖਾਧੀਆਂ ਸੀ ਧਰਮਾਂ ਦੀਆਂ, ਧਰਮਾਂ ਦੀਆਂ ਕਸਮਾਂ ਖਾਧੀਆਂ, ਸਤਿਗੁਰਾਂ ਨੇ ਨੂੰ ਸਿੱਖ ਪਹਿਲਾਂ ਵੀ ਬੇਨਤੀ ਕਰਦੇ ਸੀ ਤੇ ਇਸੇ ਕਰਕੇ ਸਤਿਗੁਰਾਂ ਨੇ ਪਹਿਲਾਂ ਬਾਬਾ ਹਰਾ ਰਾਮ ਦੀ ਅਗਵਾਈ ਦੇ ਵਿੱਚ, ਤੁਸੀਂ ਉਸ ਇਤਿਹਾਸ ਕੱਲ੍ਹ ਛੇ ਪੋਹ ਦਾ ਸਰਵਣ ਕੀਤਾ ਵੀ ਬਾਬਾ ਹਰਾ ਰਾਮ ਦੀ ਅਗਵਾਈ ਦੇ ਵਿੱਚ ਜਥਾ ਭੇਜਿਆ ਸੀ ਸਿੱਖਾਂ ਨੂੰ ਜਾਣੂ ਕਰਾਉਣ ਵਾਸਤੇ ਹੀ ਵੀ ਇਹ ਇਹਨਾਂ ਦੇ ਸਾਈਨ ਕੀਤੇ, ਮੋਹਰ ਲੱਗੀ, ਦੇਖ ਲਓ ਵੀ ਉਹਨਾਂ ਬਾਬਾ ਹਰਾ ਰਾਮ ਦੀ ਅਗਵਾਈ ਦੇ ਵਿੱਚ ਜਥਾ ਭੇਜਿਆ ਤੇ ਇਹਨਾਂ ਪਹਾੜੀ ਰਾਜੇ ਨੇ ਹਮਲਾ ਕੀਤਾ ਸੀ। ਫਿਰ ਸਿੱਖ ਸਮਝ ਗਏ ਸਨ ਕਿ ਸਤਿਗੁਰ ਜਾਨੀ ਜਾਣ ਨੇ ਤੇ ਸਿੱਖਾਂ ਦੀ ਬੇਨਤੀ ਨਹੀਂ, ਸਿੱਖਾਂ ਨੇ ਬੇਨਤੀ ਫਿਰ ਦੂਸਰੀ ਵਾਰ ਕੀਤੀ ਵੀ ਨਹੀਂ। ਫਿਰ ਉਹਨਾਂ ਨੇ ਰਣਨੀਤੀ ਖੇਡੀ ਸੀ ਕਿ ਕਸਮਾਂ ਖਾਧੀਆਂ ਜਾਣ। ਫਿਰ ਕਸਮਾਂ ਖਾਧੀਆਂ, ਆਟੇ ਦੀ ਗਊ ਬਣਾਈ, ਗੀਤਾ ਦੀ ਕਸਮ ਖਾਧੀ, ਫਿਰ ਕੁਰਾਨ ਦੀ ਕਸਮ ਖਾਧੀ ਗਈ ਤੇ ਕੁਰਾਨ ਨੂੰ ਵਾਸਤਾ ਮੰਨਦੇ ਇਹਨਾਂ ਦੀਆਂ ਧਰਮਾਂ ਦੀਆਂ ਕਸਮਾਂ ਨੂੰ ਵੇਖਦੇ ਹੋਏ ਮਹਾਰਾਜ ਨੇ ਕਿਲ੍ਹਾ ਛੱਡਿਆ ਕਿ ਉਸ ਅਕਾਲ ਪੁਰਖ ਪਰਮੇਸ਼ਰ ਰੱਬ ਦਾ ਤੇ ਭੈ ਮੰਨਣਗੇ, ਪਰ ਇਹਨਾਂ ਨੇ ਭੈ ਵੀ ਛੱਡ ਦਿੱਤਾ। ਜਦੋਂ ਸਤਿਗੁਰਾਂ ਨੇ ਕਿਲ੍ਹਾ ਛੱਡਿਆ ਨਾ ਛੇ ਪੋਹ ਨੂੰ ਸ਼ਾਮ ਨੂੰ, ਤੇ ਅੱਜ ਸੱਤ ਪੋਹ ਦਾ ਇਤਿਹਾਸ ਆਪ ਜੀ ਨੇ ਸਰਵਣ ਕਰਨਾ, ਤੇ ਜਦੋਂ ਸ਼ਾਮ ਨੂੰ ਕਿਲ੍ਹਾ ਛੱਡ ਦਿੱਤਾ ਵੀ ਇਹ ਰੱਬ ਦੇ ਭੈ ਕਰਕੇ ਕਸਮਾਂ ਖਾਧੀਆਂ ਨੇ, ਤੇ ਮਹਾਰਾਜ ਨੇ ਕਿਲ੍ਹਾ ਤੇ ਛੱਡ ਦਿੱਤਾ, ਤੇ ਪਰ ਫਿਰ ਇਹਨਾਂ ਨੇ ਆਪਣੀਆਂ ਕਸਮਾਂ ਨੂੰ ਖੁੰਝੇ ਲਾ ਦਿੱਤਾ, ਰੱਬ ਦੇ ਭੈ ਨੂੰ ਭੁਲਾ ਦਿੱਤਾ ਤੇ ਫਿਰ ਹਮਲਾ ਕਰ ਦਿੱਤਾ। ਜਦੋਂ ਵਹੀਰਾਂ ਨਿਕਲੀਆਂ, ਹੁਣ ਸੱਤ ਪੋਹ ਜਦੋਂ ਰਾਤ ਨਮੀ ਨਮੀ ਬਾਰਿਸ਼ ਵਗਦੀ ਆ, ਠੰਡੀਆਂ ਹਵਾਵਾਂ ਆ, ਸਰਸਾ ਨਦੀ ਦੇ ਵਿੱਚ ਹੜ੍ਹ ਆਇਆ ਹੋਇਆ ਆ, ਉਹ ਵੀ ਮੂੰਹ ਅੱਡ ਕੇ ਅੱਗੇ ਖਲੋਤੀ ਆ। ਅੰਮ੍ਰਿਤ ਵੇਲੇ ਪਹੁੰਚਦੇ ਨੇ ਸਰਸਾ ਨਦੀ ਦੇ ਕੋਲ ਅੱਜ ਦੇ ਦਿਨ ਸੱਤ ਪੋਹ ਦੇ ਦਿਨ। ਜਦੋਂ ਮਹਾਰਾਜ ਪਹੁੰਚਦੇ ਨੇ, ਸਿੱਖਾਂ ਨੂੰ ਬੇਨਤੀ ਕਰਦੇ ਨੇ, ਮਹਾਰਾਜ ਹੁਕਮ ਕਰਦੇ ਨੇ ਕਿ ਹੁਣ ਆਸਾ ਦੀ ਵਾਰ ਦਾ ਕੀਰਤਨ ਹੋਵੇਗਾ। ਇੱਥੇ ਕਈ ਸਿੱਖ ਕਹਿੰਦੇ ਵੀ ਆ ਕਿ ਮਹਾਰਾਜ ਅੱਜ ਦੇ ਦਿਨ ਜੇ ਆਸਾ ਦੀ ਵਾਰ ਦਾ ਅੱਜ ਨਿਤਨੇਮ ਨਾ ਕੀਤਾ ਜਾਵੇ, ਪਰ ਮਹਾਰਾਜ ਨੇ ਦੱਸਿਆ ਕਿ ਕਿੰਨੀ ਵੀ ਮੁਸੀਬਤ ਆ ਜਾਵੇ ਆਪਣਾ ਨਿਤਨੇਮ ਨਹੀਂ ਛੱਡਣਾ ਕਦੇ ਵੀ। ਫਿਰ ਇੱਥੇ ਸਤਿਗੁਰ ਸਿੱਖ ਸੰਗਤਾਂ ਨੂੰ ਲੈ ਕੇ, ਕਿਉਂਕਿ ਜਦੋਂ ਅਨੰਦਪੁਰ ਕਿਲ੍ਹੇ ਦੇ ਵਿੱਚੋਂ ਨਿਕਲੇ ਹਜ਼ਾਰਾਂ ਸਿੱਖ ਸੰਗਤਾਂ ਬਾਹਰ ਨਿਕਲੀਆਂ ਨੇ। ਸਭ ਤੋਂ ਅੱਗੇ ਭਾਈ ਦਇਆ ਰਾਮ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਵਿਚਾਲੇ ਮਾਤਾ ਗੁਜਰੀ ਜੀ, ਸਤਿਗੁਰਾਂ ਦੇ ਮਹਿਲ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਕੌਰ ਜੀ। ਇਸੇ ਤਰ੍ਹਾਂ ਹੀ ਬਾਬਾ ਅਜੀਤ ਸਿੰਘ ਜੀ, ਭਾਈ ਉਦੇ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਹੋਰ ਸਿੱਖ ਜਿਹੜੇ ਸਿੱਖ ਯੋਧੇ ਨੇ ਉਹ ਨਾਲ ਨੇ ਸਤਿਗੁਰਾਂ ਦੇ, ਉਹ ਵਹੀਰਾਂ ਦੇ ਪਿੱਛੇ ਨੇ। ਸਭ ਤੋਂ ਅੱਗੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਬਾਬੇ ਅਜੀਤ ਸਿੰਘ ਨੂੰ ਪਿੱਛੇ ਰੱਖਿਆ ਮਹਾਰਾਜ ਨੇ। ਕੋਈ ਇਹ ਨਾ ਆਖਣ ਆਉ- ਆਉਣ ਵਾਲੇ ਸਮੇਂ ਦੇ ਵਿੱਚ ਲੋਕ ਵੀ ਸਤਿਗੁਰਾਂ ਨੇ ਆਪਣੇ ਪੁੱਤਰ ਬਚਾਉਣ ਕਰਕੇ ਵਿਚਾਲੇ ਲਾ ਕੇ ਤੇ ਨਿਕਲ ਗਏ ਜੇ ਚਲੇ ਗਏ, ਪਰ ਮਹਾਰਾਜ ਨੂੰ ਪਤਾ ਸੀ ਵੀ ਜਦੋਂ ਹਮਲਾ ਹੋਣਾ ਪਿੱਛੇ ਹੋਣਾ, ਤੇ ਮਹਾਰਾਜ ਨੇ ਆਪਣੇ ਵੱਡੇ ਸਾਹਿਬਜ਼ਾਦੇ ਨੂੰ ਕਿਹਾ ਕਿ ਡਟ ਕੇ ਮੁਕਾਬਲਾ ਕਰਨਾ। ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ। ਸਿੱਖਾਂ ਨੇ ਬਹਾਦਰੀ ਦੇ ਨਾਲ ਇੱਥੇ ਲੋਹੇ ਤੇ ਲੋਹਾ ਖੜਕਿਆ ਆ। ਇੱਥੇ ਸਰਸਾ ਨਦੀ ਦੇ ਜੰਗ ਐਸਾ ਜੰਗ ਹੋਇਆ ਆ। ਅਸੀਂ ਚਮਕੌਰ ਗੜ੍ਹੀ ਦਾ ਜੰਗ ਵੀ ਬਹੁਤ ਦਸ ਲੱਖ ਨੇ ਘੇਰਾ ਪਾਇਆ, ਪਰ ਇੱਥੇ ਵੀ ਲੱਖਾਂ ਹੀ ਫੌਜਾਂ ਮਗਰ ਲੱਗ ਗਈਆਂ ਜਦੋਂ ਸਤਿਗੁਰੂ ਅਨੰਦਪੁਰ ਦਾ ਕਿਲ੍ਹਾ ਛੱਡਿਆ। ਇੱਥੇ ਸਿੱਖਾਂ ਨੇ ਆਪਣੇ ਸੀਨੇ ਲਾ ਕੇ ਉਸ ਦੀਵਾਨ ਦੀ ਵੀ ਉਹਨਾਂ ਤੱਕ ਰੱਖਿਆ ਕੀਤੀ ਜਿੰਨਾ ਤੱਕ ਆਸਾ ਦੀ ਵਾਰ ਦਾ ਭੋਗ ਨਹੀਂ ਪੈ ਜਾਂਦਾ। ਕਿ ਕੋਈ ਦੁਸ਼ਮਣ ਦਾ ਟੋਲਾ, ਕੋਈ ਦੁਸ਼ਮਣ ਦਾ ਦਲ ਜਾ ਕੇ ਸਿੱਖ ਸੰਗਤਾਂ ਦਾ ਨੁਕਸਾਨ ਨਾ ਪਹੁੰਚਾਵੇ। ਸਿੱਖਾਂ ਨੇ ਆਪਣੇ ਸੀਨਿਆਂ ਦੀ ਦੀਵਾਰ ਖਿੱਚ ਲੈਂਦੇ ਆ, ਛਾਤੀਆਂ ਦੀ ਦੀਵਾਰ ਖਿੱਚ ਲੈਂਦੇ ਆ। ਤੇ ਇਸ ਗੱਲ ਦੀ ਅਗਵਾਈ ਅੱਲਾ ਯਾਰ ਖਾਂ ਜੋਗੀ ਭਰਦਾ, ਉਹ ਲਿਖਦਾ ਆ, ਸਤਿਗੁਰ ਕੇ ਗਿਰਦ ਸੀਨੋਂ ਕੀ ਦੀਵਾਰ ਖੀਚ ਲਈ, ਸੌ ਬਾਰ ਗਿਰ ਗਈ ਤਾਂ ਸੌ ਬਾਰ ਖੀਚ ਲਈ। ਸੌ ਵਾਰ ਦੀਵਾਰ ਗਿਰਦੀ ਆ ਤੇ ਇੱਕ ਵਾਰ ਦੀਵਾਰ ਗਿਰ ਜਾਂਦੀ, ਭਾਵ ਕਿ ਸ਼ਹੀਦੀਆਂ ਪਾ ਜਾਂਦੇ ਨੇ ਸਿੱਖ। ਫਿਰ ਦੂਸਰੀ ਵਾਰ ਲਾਈਨ ਦੇ ਵਿੱਚ ਲੱਗ ਜਾਂਦੇ ਨੇ, ਫਿਰ ਤੀਸਰੀ ਵਾਰ। ਜੇ ਸੌ ਵਾਰ ਤਾਂ ਉਹ ਸ਼ਹੀਦੀਆਂ ਪੈ ਜਾਂਦੀਆਂ ਸਿੱਖਾਂ ਦੀਆਂ ਤੇ ਸੌ ਵਾਰ ਲਾਈਨ ਲੱਗ ਜਾਂਦੀਆਂ। ਅੱਲਾ ਯਾਰ ਖਾਂ ਜੋਗੀ ਲਿਖਦਾ ਵੀ ਇੰਨੀਆਂ ਸ਼ਹੀਦੀਆਂ ਉੱਥੇ ਸਿੱਖਾਂ ਦੀਆਂ ਹੋਈਆਂ ਨੇ। ਇੱਥੇ ਸਿੱਖਾਂ ਨੇ ਵੀ ਐਸਾ ਯੁੱਧ ਕੀਤਾ, ਲੋਹੇ ਤੇ ਲੋਹਾ ਖੜਕਿਆ ਕਿ ਕਈਆਂ ਨੂੰ ਤੇ ਮਾਰ ਮਾਰ ਕੇ, ਮੁੱਕੇ ਮਾਰ ਮਾਰ ਕੇ, ਕਿਰਪਾਨਾਂ ਦੀਆਂ ਮੁੱਠੇ ਮਾਰ ਮਾਰ ਕੇ ਸਰਸਾ ਨਦੀ ਦੇ ਵਿੱਚ ਹੀ ਦੁਸ਼ਮਣ ਦਲ ਕਈ ਰੋੜ ਦਿੱਤੇ। ਇੰਨੀ ਬਹਾਦਰੀ ਦੇ ਨਾਲ ਵੱਡਾ ਸਾਹਿਬਜ਼ਾਦਾ ਸਤਿਗੁਰਾਂ ਦਾ ਬਾਬਾ ਅਜੀਤ ਸਿੰਘ ਲੜਿਆ। ਬਾਬਾ ਅਜੀਤ ਸਿੰਘ ਵੀ ਜਦੋਂ ਦੁਸ਼ਮਣ ਦੇ ਘੇਰੇ ਦੇ ਵਿੱਚ ਆ ਜਾਂਦਾ ਤੇ ਇੱਥੇ ਬਾਬਾ ਜੀਵਨ ਸਿੰਘ ਦੀ ਨਜ਼ਰ ਪੈਂਦੀ ਆ, ਕਿਉਂਕਿ ਸਤਿਗੁਰਾਂ ਨੇ ਬਾਬਾ ਜੀਵਨ ਸਿੰਘ ਜੀ ਨੂੰ ਜਦੋਂ ਸਤਿਗੁਰਾਂ ਦਾ ਸੀਸ ਲੈ ਕੇ ਗਏ ਨੇ, ਸਤਿਗੁਰਾਂ ਨੇ ਖਿਤਾਬ ਦਿੱਤਾ ਸੀ ਮਹਾਰਾਜ ਨੇ। ਮਹਾਰਾਜ ਨੇ ਬਖਸ਼ਿਸ਼ਾਂ ਦੇ ਵਿੱਚ ਘਰ ਦੇ ਵਿੱਚ ਆ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ। ਆਪਣੇ ਬੇਟੇ ਬਣਾਇਆ ਸੀ। ਹੁਣ ਬਾਬਾ ਜੀਵਨ ਸਿੰਘ ਨੇ ਵੱਡੇ ਸਾਹਿਬਜ਼ਾਦਿਆਂ ਨੂੰ ਕਧਾੜੇ ਚੁੱਕ ਕੇ ਖੜਾਇਆ ਹੋਵੇ, ਆਪ ਸ਼ਸਤਰਬਾਜ਼ੀ ਦੇ ਜੌਹਰ ਸਿਖਾਏ ਹੋਣ। ਜਦੋਂ ਦੁਸ਼ਮਣ ਦਲ ਦੇ ਘੇਰੇ ਦੇ ਵਿੱਚ ਬਾਬਾ ਅਜੀਤ ਸਿੰਘ ਜੀ ਆਏ ਨੇ ਤੇ ਬਾਬਾ ਜੀਵਨ ਸਿੰਘ ਜੀ ਫਿਰ ਵਾਗਾਂ ਨੂੰ ਮੂੰਹ ਦੇ ਵਿੱਚ ਪਾ ਕੇ ਦੋਨੋਂ ਹੱਥਾਂ ਦੇ ਨਾਲ ਤੇਗਾਂ ਨੂੰ ਸੂਤ ਕੇ ਵੈਰੀ ਦਲ ਦਾ ਉੱਥੇ ਟਾਕਰਾ ਕਰਦੇ ਨੇ, ਬਾਬਾ ਅਜੀਤ ਸਿੰਘ ਨੂੰ ਇੱਥੋਂ ਛੁਡਾ ਕੇ ਲਿਆਉਂਦੇ ਨੇ। ਇੱਥੇ ਕਈ ਇਤਿਹਾਸਕਾਰ ਬਾਬਾ ਜੀਵਨ ਸਿੰਘ ਜੀ ਨੂੰ ਸ਼ਹੀਦ ਕਰ ਦਿੰਦੇ ਨੇ, ਕਹਿੰਦੇ ਕਿ ਸ਼ਹੀਦ ਹੋ ਗਏ।
ਪਰ ਭਾਵੇਂ ਇਤਿਹਾਸਕ ਤੌਰ ਤੇ ਮਹਾਰਾਜ ਜੇ ਅਸੀਂ ਗੱਲ ਕੀਤੀ ਵੀ ਜਾਵੇ ਕਿ ਚਮਕੌਰ ਗੜ੍ਹੀ ਦੇ ਵਿੱਚ ਜੇ ਸ਼ਹੀਦ ਹੋਏ ਨੇ ਬਾਬਾ ਜੀਵਨ ਸਿੰਘ ਜੀ, ਜੇ ਸਰਸਾ ਨਦੀ ਤੇ ਸ਼ਹੀਦ ਹੋਏ ਨੇ, ਭਾਵ ਕਿ ਸ਼ਹੀਦ ਦਾ ਰੁਤਬਾ ਤੇ ਓਨਾ ਹੀ ਰਹਿਣਾ ਕਿ ਇਹ ਇੱਦਾਂ ਨਹੀਂ ਕਦੇ ਵੀ ਹੋ ਸਕਦਾ ਕਿ ਮਹਾਰਾਜ ਨੇ ਚਮਕੌਰ ਗੜ੍ਹੀ ਵਿੱਚ ਜਿਹੜੇ ਸ਼ਹੀਦ ਸਿੰਘ ਹੋਏ ਉਹਨਾਂ ਨੂੰ ਜ਼ਿਆਦਾ ਪਿਆਰ ਕੀਤਾ ਹੈ। ਮਹਾਰਾਜ ਨੇ ਜਿਹੜੇ ਸਰਸਾ ਨਦੀ ਤੇ ਵੀ ਸ਼ਹੀਦ ਹੋਏ ਨੇ, ਜਿਹੜੇ ਪਹਿਲਾਂ ਵੀ ਸ਼ਹੀਦ ਹੋਏ ਨੇ, ਮਹਾਰਾਜ ਦਾ ਪਿਆਰ ਸਾਰਿਆਂ ਲਈ ਇੱਕੋ ਜਿਹਾ ਹੈ। ਪਰ ਇੱਥੇ ਫਿਰ ਬਾਬਾ ਜੀਵਨ ਸਿੰਘ ਜੀ ਦੁਸ਼ਮਣ ਦਲ ਨੂੰ ਖਦੇੜ ਕੇ ਬਾਬਾ ਅਜੀਤ ਸਿੰਘ ਨੂੰ ਛੁਡਾ ਲਿਆਉਂਦੇ ਨੇ। ਗਹਿ ਗੱਚ ਦਾ ਇੱਥੇ ਯੁੱਧ ਹੁੰਦਾ ਆ ਤੇ ਇੱਥੇ ਹੀ ਰਤਨ ਸਿੰਘ ਭੰਗੂ ਵੀ ਲਿਖਦੇ ਨੇ, ਕਿਉਂਕਿ ਅਗਵਾਈ ਭਰਦੇ ਨੇ ਕਿ ਬਾਬਾ ਜੀਵਨ ਸਿੰਘ ਜੀ ਇੱਥੇ ਨਹੀਂ ਸ਼ਹੀਦ ਹੋਏ। ਉਹ ਕਹਿੰਦੇ ਨੇ, ਜੀਵਨ ਸਿੰਘ ਰੰਗਰੇਟੜੋ ਬੰਦੂਕੀ ਖੂਬ ਖਵਾਏ, ਏਕ ਮੱਧ ਬੁਰਜ ਸੋ ਬਹਿਓ ਏਕਲ ਹੀ ਤੋ ਸਾਏ। ਕਿ ਉੱਥੇ ਬੁਰਜ ਦੇ ਵਿੱਚ ਚਮਕੌਰ ਗੜ੍ਹੀ ਦੇ ਵਿੱਚ ਬਿਠਾ ਕੇ ਜਾਂਦੇ ਨੇ ਮਹਾਰਾਜ। ਸੋ ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਸੱਤ ਪੋਹ ਨੂੰ ਇੱਥੇ ਸਤਿਗੁਰਾਂ ਦਾ ਪਰਿਵਾਰ ਸਰਸਾ ਨਦੀ ਦੇ ਹੜ੍ਹ ਕਾਰਨ ਵਿਛੜ ਜਾਂਦਾ ਹੈ। ਯੁੱਧ ਹੁੰਦਾ ਆ, ਤਿੰਨਾਂ ਹਿੱਸਿਆਂ ਵਿੱਚ ਵਿਛੜਦਾ ਆ। ਬਾਬਾ ਭਾਈ ਮਨੀ ਸਿੰਘ ਜੀ, ਭਾਈ ਵੀਰ ਸਿੰਘ, ਭਾਈ ਧੀਰ ਸਿੰਘ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਬਾਬਾ ਮਨੀ ਸਿੰਘ ਜੀ, ਮਾਤਾ ਸਾਹਿਬ ਕੌਰ, ਮਾਤਾ ਸੁੰਦਰੀ ਅੰਗ ਰੱਖਿਅਕ ਬਣ ਕੇ ਪੱਚੀ ਸਿੰਘਾਂ ਦਾ ਜਥਾ ਇਹ ਦਿੱਲੀ ਨੂੰ ਰਵਾਨਾ ਹੋ ਜਾਂਦਾ ਹੈ। ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਜੀ ਇਹ ਕੁੰਮਾ ਮਾਸ਼ਕੀ ਦੀ ਝੌਂਪੜੀ ਵਿੱਚ ਰਹਿੰਦੇ ਨੇ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਰੋਪੜ ਨੂੰ ਵੱਡੇ ਸਾਹਿਬਜ਼ਾਦਿਆਂ ਨਾਲ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਨਾਲ ਰੋਪੜ ਨੂੰ ਜਾਂਦੇ ਨੇ, ਕੋਟਲਾ ਨਿਹੰਗ ਖਾਂ ਦੇ ਕੋਲ ਠਹਿਰਦੇ ਨੇ। ਸਰਸਾ ਨਦੀ ਦੇ ਇੱਥੇ ਭਾਈ ਉਦਾ ਸਿੰਘ ਉਦਾ ਸਿੰਘ ਜੀ ਸ਼ਹੀਦ ਹੋ ਜਾਂਦੇ ਨੇ, ਹੋਰ ਅਨੇਕਾਂ ਸਿੱਖ ਸ਼ਹੀਦ ਹੋ ਜਾਂਦੇ ਨੇ। ਫਿਰ ਇੱਥੇ ਭਾਈ ਬਚਿੱਤਰ ਸਿੰਘ ਦੀ ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ ਸੀ, ਉਹ ਜ਼ਖਮੀ ਹੋ ਜਾਂਦੇ ਨੇ। ਬਾਬਾ ਬਚਿੱਤਰ ਸਿੰਘ ਨੂੰ ਕੋਟਲਾ ਨਿਹੰਗ ਖਾਂ ਦੇ ਕੋਲ ਛੱਡ ਕੇ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਇੱਥੇ ਤੁਸੀਂ ਇਹਨਾਂ ਦੀ ਦੇਖਭਾਲ ਕਰਨੀ ਆ। ਇੱਥੇ ਫਿਰ ਭਾਈ ਬੁੱਧੀ ਚੰਦ ਤੇ ਭਾਈ ਗਰੀਬੂ ਇਹ ਆਉਂਦੇ ਨੇ, ਸਤਿਗੁਰਾਂ ਨੂੰ ਕਹਿੰਦੇ ਕਿ ਤੁਸੀਂ ਸਾਡੀ ਕੱਚੀ ਗੜੀ ਦੇ ਵਿੱਚ ਉਹ ਸੁਰੱਖਿਅਤ ਹਵੇਲੀ, ਉੱਥੇ ਤੁਸੀਂ ਜਾ ਸਕਦੇ ਹੋ। ਪਰ ਉਸ ਸਮੇਂ ਵੀ ਜਿਹੜਾ ਕਿ ਕਿਸੇ ਨੂੰ ਸਤਿਗੁਰਾਂ ਨੂੰ ਰਿਹਾਇਸ਼ ਦੇਣੀ ਕੋਈ ਜਾਨ ਦੇ ਖਤਰੇ ਨਾਲੋਂ ਘੱਟ ਨਹੀਂ ਸੀ। ਪਤਾ ਸੀ ਸਾਡੀ ਜਾਨ ਜਾਣੀ ਆ ਜੇ ਔਰੰਗਜ਼ੇਬ ਬਾਦਸ਼ਾਹ ਨੂੰ ਜਾਂ ਸੂਬੇਦਾਰ ਨੂੰ ਪਤਾ ਲੱਗ ਗਿਆ। ਪਰ ਉਹਨਾਂ ਆਪਣੀ ਜਾਨ ਦੀ ਨਾਮ ਪਰਵਾਹ ਕਰਦੇ ਹੋਏ ਸਤਿਗੁਰਾਂ ਨੂੰ ਆਪਣੀ ਰਿਹਾਇਸ਼ ਦਿੱਤੀ ਵੀ ਇਸ ਕੱਚੀ ਗੜੀ ਦੇ ਵਿੱਚ ਜਾਓ। ਫਿਰ ਸਤਿਗੁਰੂ ਗੁਰੂ ਗਰੀਬ ਨਵਾਜ ਇੱਥੇ ਸ਼ਾਮ ਨੂੰ ਪਹੁੰਚਦੇ ਨੇ। ਅਗਲੇ ਦਿਨ ਅੱਠ ਪੋਹ ਨੂੰ ਫਿਰ ਰਾਤ ਨੂੰ ਜਦੋਂ ਯੁੱਧ ਹੁੰਦਾ ਆ ਤੇ ਸਤਿਗੁਰੂ ਗੁਰੂ ਗਰੀਬ ਨਵਾਜ ਤੇ ਮਾਤਾ ਜੀ ਕੁੰਮਾ ਮਾਸ਼ਕੀ ਦੀ ਝੌਂਪੜੀ 'ਚ ਰਹਿੰਦੇ ਨੇ ਸੱਤ ਪੋਹ ਨੂੰ।
ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਹ ਅੱਜ ਦਾ ਸੱਤ ਪੋਹ ਦਾ ਇਤਿਹਾਸ ਜਿੰਨਾ ਕਿ ਦਾਸ ਨੇ ਪੜ੍ਹਿਆ ਸੁਣਿਆ ਆਪ ਜੀ ਨੂੰ ਸਰਵਣ ਕਰਾਇਆ। ਹੋਰ ਵੀ ਤੱਥ ਵਿੱਚ ਕਾਫੀ ਹੈ ਜਿਹੜੇ ਰਹਿ ਗਏ ਹੋਣਗੇ ਇਤਿਹਾਸ ਸੁਣਾਉਂਦਿਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਅੱਠ ਪੋਹ ਦਾ ਇਤਿਹਾਸ ਆਪ ਸਮੂਹ ਸੰਗਤਾਂ ਨੇ ਸਰਵਣ ਕਰਨਾ ਹੈ। ਨਾਲ ਨਾਲ Sukhmani ਸਾਹਿਬ ਦੀ ਦੀ ਇੱਕ ਇੱਕ ਪੌੜੀ, ਇੱਕ ਇੱਕ ਪਦਾ ਵੀ ਆਪ ਸਰਵਣ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।